ਸਤ ਨਾਮ ਵਾਹਿਗੁਰੂ ਸਤ ਨਾਮ ਵਾਹਿਗੁਰੂ ਸਤ ਨਾਮ ਵਾਹਿਗੁਰੂ ਸਤ ਨਾਮ ਵਾਹਿਗੁਰੂ ਸ਼੍ਰੀ ਦਰਬਾਰ ਸਾਹਿਬ ਦੀ ਪ੍ਰਕਰਮਾ ਚ ਮੌਜੂਦ ਪੰਜ ਸਦੀਆਂ ਤੋਂ ਵੱਧ ਪੁਰਾਣੀਆਂ 베ਰੀਆਂ ਦੇ ਲਈ ਸੰਗਤਾਂ ਦੇ ਵਿੱਚ ਅਥਾ ਸ਼ਰਧ ਹੈ। लाची बेर, 베ਰ ਬਾਬਾ ਬੁੱਢਾ ਸਾਹਿਬ ਅਤੇ ਦੁੱਖ ਪੰਜਨੀ 베ਰੀ। ਸ਼੍ਰੀ ਦਰਬਾਰ ਸਾਹਿਬ ਦੀ ਪ੍ਰਕਰਮਾ ਵਿੱਚ ਮੌਜੂਦ ਇਹ 베ਰੀਆਂ ਸੰਗਤਾਂ ਦੀ ਅਥਾ ਸ਼ਰਧਾ ਦਾ ਪਾਤਰ ਨੇ। ਔਰ ਇਹ ਵੀ ਗੁਰੂ ਸਾਹਿਬ ਦੀ ਕਿਰਪਾ ਹੈ, ਗੁਰੂ ਸਾਹਿਬ ਦੀ ਬਖਸ਼ਿਸ਼ ਹੈ। ਜਿ ਇਹ ਕਹਿ ਲਈਏ ਕਿ ਤੁਹਾਨੂੰ ਗੁਰੂ ਰਾਮਦਾਸ ਦੇ ਦਰ ਦਾ કૃਪਾ ਹੈ ਕਿ ਚਾਹੇ 베ਰੀਆਂ ਪੰਜ ਸਦੀਆਂ ਤੋਂ ਵੱਧ ਪੁਰਾਣੀਆਂ ਨੇ ਪਰ ਅੱਜ ਵੀ ਹਰੀਆਂ ਭਰੀਆਂ ਨੇ। ਮੁਰਤੋਂ ਇਹਨਾਂ ਤੇ ਫਲ ਲੱਗੇ ਹੋਏ ਨਜ਼ਰ ਆ ਰਹੇ ਨੇ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਹਰੇ ਭਰੇ ਬੇਰਾ ਦੇ ਨਾਲ ਲੱਧੀਆਂ ਆਈਆਂ ਨਜ਼ਰ ਆ ਰਹੀਆਂ ਨੇ 베ਰੀਆਂ ਔਰ ਸੰਗਤਾ ਘੰਟਿਆ ਬੱਧੀ ਇੰਤਜ਼ਾਰ ਕਰਦੀ ਹੈ ਕਿ ਕਦੋਂ ਇਹਨਾਂ 베ਰੀਆਂ ਤੋਂ ਫਲ ਉਹਨਾਂ ਦੀ ਝੋਲੀ ਪੈਣ ਤੇ ਉਹਨਾਂ ਦੇ ਮਨ ਦੀ ਹਰ ਮੁਰਾਦ ਜਿਹੜੀ ਹੈ ਪੂਰੀ ਹੋਵੇ ਸੰਗਤਾ ਬੜੀ ਸ਼ਰਧਾ ਭਾਵਨਾ ਦੇ ਨਾਲ 베ਰੀਆਂ ਤੋਂ ਫਲ ਦੇ ਗੰਦਾਂ ਇੰਤਜ਼ਾਰ ਕਰਦੀਆਂ ਇਹ 베ਰੀਆਂ ਸੰਗਤਾਂ ਦੀ ਇਥਾ ਸ਼ਰਧਾ ਦਾ ਪਾਤਰ ਨੇ ਔਰ ਇਹਨਾਂ ਦੇ ਫਲ ਦੇ ਲਈ ਕੀਤਾ ਜਾ ਰਿਹਾ ਮਾਲਾ ਇੰਤਜ਼ਾਰ ਸੰਗਤ ਦੇ ਵਿਸ਼ਵਾਸ ਦਾ ਪ੍ਰਤੀਕ ਹੈ ਕਿਉਂਕਿ ਤੁਹਾਨੂੰ ਗੁਰੂ ਰਾਮਦਾਸ ਦੇ ਚਰਨਾਚ ਸੱਚੇ ਮਨੋਂ ਕੀਤੀ ਹਰ ਅਰਦਾਸ ਜੋਦੜੀ ਗੁਰੂ ਘਰ ਚ ਪ੍ਰਵਾਨ ਹੁੰਦੀ ਹੈ ਦੁੱਖਾ ਕਲੇਸ਼ਾ ਕਸ਼ਟਾਂ ਦਾ ਨਾਸ਼ ਹੁੰਦਾ ਹੈ ਤੁਹ ਪਰਿਵਾਰਾਂ ਦੀ ਸੁੱਖ ਸ਼ਾਂਤੀ ਚੜ੍ਹਦੀ ਕਲਾ ਦੇ ਲਈ ਸੰਤਾਨ ਪ੍ਰਾਪਤੀ ਦੇ ਲਈ ਸੰਗਤਾਂ ਵਿਸ਼ਵਾਸ ਰੱਖਦੀ ਹੈ ਸੰਗਤਾਂ ਦਾ ਇਹ ਥਾ ਸ਼ਰਧਾ ਵਿਸ਼ਵਾਸ ਹੈ ਕਿ ਜੇਕਰ ਇਹਨਾਂ ਬੇਰੀਆਂ ਦਾ ਫਲ ਯਾਨੀ ਕਿ ਬੇਰ ਇਹਨਾਂ ਦੀ ਝੋਲੀ ਪੈਂਦਾ ਤਾਂ ਇਹ ਗੁਰੂ ਸਾਹਿਬ ਦਾ ਅਸ਼ੀਰਵਾਦ ਹੈ ਔਰ ਇਸ ਗੱਲ ਦਾ ਪ੍ਰਤੀਕ ਹੈ ਕਿ ਗੁਰੂ ਸਾਹਿਬ ਨੇ ਉਹਨਾਂ ਦੀ ਅਰਦਾਸ ਜੋਦੜੀ ਪ੍ਰਵਾਨ ਕਰ ਲਈ ਹੈ ਉਹ ਤਸਵੀਰ ਅਸ਼ਰਦਾ ਦੀ ਹਾਲਾਂਕਿ ਕੁਝ ਸਮਾਂ ਪਹਿਲਾਂ ਸੇਉਕ ਅਤੇ ਕੀੜੇ ਚਲਦੇ ਐ 베ਰੀਆਂ ਸੁੱਕ ਗਈਆਂ ਸਨ ਪਰ ਸ਼ਰੋਮੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇਹਨਾਂ ਦੁੱਖਪੰਜਵੀ 베ਰੀ ਇਲਾਚੀ ਬੇਰ ਅਤੇ ਬੇਰ ਬਾਬਾ ਬੁੱਢਾ ਸਾਹਿਬ ਦੀ ਧਾਰਮਿਕ ਅਤੇ ਇਤਿਹਾਸਿਕ ਮਹੱਤਤਾ ਨੂੰ ਮੁੱਖ ਰੱਖਦੇ ਹਾਂ ਇਹਨਾਂ ਸੁੱਕ ਰਹੀਆਂ 베ਰੀਆਂ ਦੀ ਸਾਂਭ ਸੰਭਾਲ ਲਈ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਦੀ ਮਦਦ ਲਈ ਗਈ ਉਹਨਾਂ ਦੀ ਮਹਰਾਂ ਦੀ ਇੱਕ ਟੀਮ ਜਿਹੜੀ ਇੱਥੇ ਬੁਲਾਈ ਗਈ ਜੋ ਹਰ ਸਾਲ ਸਾਲ ਚ 3-3 4-4 ਵਾਰ ਇੱਥੇ ਪਹੁੰਚ ਕੇ ਇਹਨਾਂ 베ਰੀਆਂ ਦੀ ਸਾਂਭ ਸੰਭਾਲ ਕਰਦੀ ਹੈ ਇਹਨਾਂ ਨੂੰ ਕੀੜਿਆਂ ਸੰਯੋਗ ਤੋਂ ਬਚਾਉਣ ਦੇ ਲਈ ਇਹਨਾਂ ਤੇ ਗੈਰ ਰਸਾਇਣਕ ਸੁਪਰੀਆਂ ਕੀਤੀਆਂ ਜਾਂਦੀਆਂ ਮਹਰਾਂ ਦੀ رائے ਅਨੁਸਾਰ ਹੀ ਇਹਨਾਂ 베ਰੀਆਂ ਦੇ ਥੱਲੇ ਜੋ ਥੜੇ ਬਣੇ ਨੇ ਉਹਨਾਂ ਦਾ ਪੱਥਰ ਹਟਾਇਆ ਗਿਆ ਉਹਨਾਂ ਦੇ ਆਲੇ ਦੁਆਲੇ ਜੰਗਲੇ ਲਾਏ ਗਏ ਤਾਂ ਜੋ ਸੰਗਤ ਦੇ ਥੰਦੇ ਹੱਥ ਕਿਉਂ ਵਾਲੇ ਹੱਥ ਕੜਾ ਪ੍ਰਸ਼ਾਦ ਵਾਲੇ ਹੱਥ ਇਹਨਾਂ 베ਰੀਆਂ ਨੂੰ ਨਾ ਲੱਗਣ ਅਤੇ 베ਰੀਆਂ ਦਾ ਨੁਕਸਾਨ ਨਾ ਹੋਵੇ ਤੁਛਰੋ ਸੱਚਖੰਡ ਸ੍ਰੀ ਮੰਦਿਰ ਸਾਹਿਬ ਦੇ ਮੈਨੇਜਰ ਭਗਵੰਤ ਸਿੰਘ ਸਾਡੇ ਨਾਲ ਮੌਜੂਦ ਨੇ ਨਹੀਂ ਸਾਹਿਬ ਗੁਰੂ ਸਾਹਿਬ ਗੁਰੂ ਘਰ ਦੀ ਅਪਾਰ ਬਖਸ਼ਿਸ਼ ਹੈ ਗੁਰੂ ਸਾਹਿਬ ਦੀ ਕਿ ਸ਼ਾਇਦ ਕੋਈ ਯਕੀਨ ਵੀ ਨਾ ਕਰੇ ਕਿ 5 ਸਦੀਆਂ ਤੋਂ ਵੱਧ ਪੁਰਾਣੀਆਂ ਇਹ 베ਰੀਆਂ ਅੱਜ ਵੀ ਹਰੀਏ ਭਰੀਆਂ ਇਹਨਾਂ ਤੇ ਫਲ ਲੱਗਦੇ ਆ ਵੈਗਰਜੀ ਦਾ ਖਾਲਸਾ ਵੈਗਰਜੀ ਦੀ ਫਤਿਹ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਦੀਆਂ ਜਿਹੜੀਆਂ ਪ੍ਰਕਰਮਾਂ ਦੇ ਵਿੱਚ ਇਤਿਹਾਸਿਕ ਤਿੰਨ ਵੇਰੀਆਂ ਨੇ ਇਹ ਜਿਹੜੀਆਂ ਵੇਰੀਆਂ ਨੇ ਤੁਸੀਂ ਦੇਖ ਸਕਦੇ ਹੋ ਇਹ 5 ਸਾਲ 500 ਸਾਲ ਤੋਂ ਵੱਧ ਪੁਰਾਣੀਆਂ ਨੇ ਤੇ ਹੁਣ ਤੁਸੀਂ ਦੇਖ ਸਕਦੇ ਹੋ ਇਹਨਾਂ ਨੂੰ ਫਾਲ ਜਿਹੜਾ ਪੱਕ ਚੁੱਕਿਆ ਜਿਹੜੀ ਇਹਦੀ ਸੇਵਾ ਸੰਭਾਲ ਆ ਉਹ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਦੇ ਪ੍ਰਬੰਧ ਵੱਲੋਂ ਇੱਕ ਬਕਾਇਦਾ ਜਿਹੜੀ ਡਾਕਟਰਾਂ ਦੀ ਟੀਮ ਹੈ ਐਗਰੀਕਲਚਰ ਯੂਨੀਵਰਸਿਟੀ ਲੁਧਿਆਣਾ ਤੋਂ ਉਹਨਾਂ ਤੋਂ ਬਕਾਇਦਾ ਡਾਕਟਰ ਇੱਥੇ ਆਉਂਦੇ ਨੇ ਜੋ ਇਹਦੀ ਕਾਂਟਸਾਂਟ ਕਰਨੀ ਆ ਜੋ ਦਵਾਈਆਂ ਦੀ ਸਪਰੇਅ ਕਰਨੀ ਆ ਉਹਨਾਂ ਦੇ ਮੁਤਾਬਕ ਹੀ ਜਿਹੜੀਆਂ ਇਹ 베ਰੀਆਂ ਨੇ ਤਿੰਨ ਇਤਿਹਾਸਕ 베ਰੀਆਂ ਨੇ ਇਹਨਾਂ ਦੀ ਸਾਂਭ ਸੰਭਾਲ ਕੀਤੀ ਜਾਂਦੀ ਆ ਸੋ ਇਹ ਜਿਹੜੇ 베ਰੀਆਂ ਦੇ 베ਰ ਨੇ ਉਹ ਤੋੜੇ ਨਹੀਂ ਜਾਂਦੇ ਜਦੋਂ ਸੰਗਤ ਇੱਥੇ ਵਹਿੰਦੀ ਆ ਸਿਮਰਨ ਕਰਦੀ ਆ ਜਿਵੇਂ ਗੁਰਦਰਾ ਦੁਖਪੰਜਣੀ ਬੇਰ ਸਾਹਿਬ ਦੇ ਅਸੀਂ ਸਾਹਮਣੇ ਕੜੇ ਆਂ ਸੰਗਤ ਅਤੇ ਇਸ਼ਨਾਨ ਪਾਣੀ ਵੀ ਕਰਦੀ ਆ ਤੇ ਸੰਗਤ ਅਤੇ ਸਿਮਰਨ ਵੀ ਕਰਦੀ ਆ ਜਦੋਂ ਵੀ ਕਿਸੇ ਸੰਗਤ ਦੇ ਪੱਲੇ ਦੇ ਵਿੱਚ ਜਦੋਂ ਕੋਈ ਬੇਰ ਡਿਗਦਾ ਤਾਂ ਸੰਗਤ ਦੇ ਵਿੱਚ ਸਰਦਾ ਤੇ ਸਤਕਾਰ ਭਾਵਨਾ ਐ ਇੰਨੀ ਆ ਉਹ ਉਹ ਸਮਝਦੀ ਆ ਵੀ ਸਾਡੀਆਂ ਆਏ ਦੀਆਂ ਸਾਰੀਆਂ ਮਰਾਦਾਂ ਪੂਰੀਆਂ ਹੋ ਚੁੱਕੀਆਂ ਨੇ ਸੋ ਇਹ ਇਤਿਹਾਸਕ ਬੇਰੀਆਂ ਨੇ ਗੁਰੂ ਸਾਹਿਬ ਦੇ ਸਮੇਂ ਦੀਆਂ ਇਤਿਹਾਸਕ ਬੇਰੀਆਂ ਨੇ ਤੋ ਇਹਦੀ ਜਿਹੜੀ ਸਾਮ ਸੰਭਾਲ ਆ ਸਤਖੰਡ ਹਰਮੰਦਰ ਸਾਹਿਬ ਵੱਲੋਂ ਕੀਤੀ ਜਾਂਦੀ ਆ ਸੰਗਤਾਂ ਦੇ ਵਿੱਚ ਇਹਦੇ ਪ੍ਰਤੀ ਬਹੁਤ ਸਰਤਾ ਤੇ ਸਤਿਕਾਰ ਆ ਜੀ ਬਿਲਕੁਲ ਸੰਗਤਾਂ ਦੀ ਥਾ ਸਰਦਾ ਸਤਿਕਾਰ ਦਾ ਪਾਤਰ ਨੇ ਇਹ 베ਰੀਆਂ ਜਿਨ੍ਹਾਂ ਦੇ ਲਈ ਸੰਗਤਾਂ ਹਮੇਸ਼ਾ ਤਾਂਗ ਰੱਖਦੀਆਂ ਕਿ ਦੁਖਭਜਨੀ 베ਰੀ ਦੇ ھیਠਾ ਬਹਿ ਕੇ ਸਿਮਰਨ ਕੀਤਾ ਜਾਵੇ ਔਰ ਜਦੋਂ ਉਹਨਾਂ ਦੇ ਪੱਲੇ ਕਿਸੇ ਨ 베ਰੀਆ ਤੋਂ ਫਲ ਪੈਂਦਾ ਕਿ ਤਰ੍ਹਾਂ ਕਿਤੇ ਉਸ ਨੂੰ ਗੁਰੂ ਸਾਹਿਬ ਦਾ ਅਸ਼ੀਰਵਾਦ ਮੰਨਿਆ ਜਾਂਦਾ ਹੈ ਇਹ ਮੰਨਿਆ ਜਾਂਦਾ ਹੈ ਕਿ ਗੁਰੂ ਘਰ ਚੋਂ ਉਹਨਾਂ ਦੀ ਅਰਦਾਸ ਚੌਧਰੀ ਜਿਹੜੀ ਹੈ ਪ੍ਰਵਾਨ ਹੋ ਗਈ ਹੈ ਕਹਿੰਦੇ ਜੀ ਜਿਹਨੂੰ ਫਲ ਮਿਲ ਜੇ ਸਮਝ ਲਓ ਗੁਰੂ ਸਾਹਿਬ ਨੇ ਉਹਨੂੰ ਅਸ਼ੀਰਵਾਦ ਦਿੱਤਾ ਹੈ ਚੰਗਾ ਬਾਬਾ ਜੀ ਹਾਂ ਜੀ ਇਹਨਾਂ ਨੂੰ ਮਿਲਿਆ ਜੀ ਅੱਛਾ ਕੀ ਕਹਿਣਾ ਚਾਹੋਗੇ ਵਾਹਿਗੁਰੂ ਜੀ ਮੈਂ बापू ਦੇ ਘਰ ਮੰਗਦੀ ਆਏ ਹੋਈ ਫਲ ਮਿਲ ਗਿਆ ਮਿਲ ਗਿਆ ਜੀ ਮਿਲ ਗਿਆ ਵਾਹਿਗੁਰੂ ਸਾਹਿਬ ਦੀ ਬਖਸ਼ਿਸ਼ ਹੈ ਉਹਦੀ ਬਖਸ਼ਿਸ਼ ਹੈ ਹਾਂਜੀ ਵਾਹਿਗੁਰੂ ਹਰ ਹਰ ਮੁਰਾਦ ਪੂਰੀ ਹੋ ਜਾਂਦੀ ਜਿਹਨੂੰ ਖਾਣ ਮੈਂ ਹਾਂਜੀ ਹਾਂਜੀ ਮਿਲ ਜਾਂਦੀ ਹੈ ਬਾਪੂ ਮਿਲ ਗਿਆ ਦਿਖਾਓ ਮਾਨੂੰ ਆ ਲਓ ਜੀ ਵਾਹਿਗੁਰੂ ਕਰ ਮਾਲੇ ਹੋਸੀ ਹੋ ਵਾਹਿਗੁਰੂ ਹਾਂਜੀ ਅਸੀਂ ਪੱਟੀ ਤੋਂ ਆਏ ਜੀ ਹਾਂਜੀ ਕਿਹੜਾ ਜਾਓਗੇ ਦੁਪਹਿਰ ਨਹੀਂ 베ਰੀ ਇੱਥਾ ਖੜੇ ਫਲ ਦਾ ਇੰਤਜ਼ਾਰ ਕਰ ਰਹੇ ਹੋ ਹਾਂਜੀ ਹਾਂਜੀ ਦੱਸੋ ਕੋਈ ਨਹੀਂ ਮਾਰ ਸਾਨੂੰ ਹੀ ਕਿਰਪਾ ਦੇਊਗਾ ਅਸੀਂ ਕਰਾਂਗੇ ਨਿਰਮਨ ਫਲ ਵਾਸਤੇ ਇੰਤਜ਼ਾਰ ਕਰ ਰਹੇ ਹਾਂ ਜੀ ਹਾਂਜੀ ਉਹ ਤਾਂ ਬਾਤ ਦੀ ਬਾਤ ਹੈ ਸਕੂਨ ਮਿਲਦੀ ਹੈ ਸਭ ਤੋਂ ਜ਼ਿਆਦਾ ਸਕੂਨ ਮਿਲਦੀ ਹੈ ਗੁਰੂ ਦਾ ਹੁਕਮ ਹੋਇਆ ਉਦੋਂ ਹੀ ਹੋਣਾ ਇੰਨਾ ਬੇਰ ਫਲ ਪਿਆ ਬਾਬਾ ਜੀ ਦਾ ਜੇ ਇਹਦੇ ਕਰਮਾਂ ਚ ਉਹਨੂੰ ਮਿਲਣਾ ਇਸ ਤਰ੍ਹਾਂ ਜ਼ਬਰਦਸਤੀ ਝੋਲੀ 'ਚ ਪੈ ਗਿਆ ਪੈ ਗਿਆ ਇਹਦੇ ਉਹ ਤਾਂ ਸਕੂਨ ਹੈ ਸੰਗਤ ਬਹੁਤ ਦੇਰ ਇੰਤਜ਼ਾਰ ਕਰਦੀ ਤੇ ਸੰਗਤ ਸਾਰੀ ਇਸੇ ਇੰਤਜ਼ਾਰ 'ਚ ਖਲੋਤੀ ਹੈ ਹਾਂਜੀ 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 ਇਸ਼ਾਨਾਨ ਮਹਾਰਾਜ ਕੋਈ ਪਤਾ ਨਹੀਂ ਕਿਹੜੇ ਵੇਲੇ ਕਿਹਦੇ ਝੋਲੀ 'ਚ ਫਲ ਪਏ ਨਾ ਇਹ ਵੀ ਇੰਤਜ਼ਾਰ ਕਰਦੀ। ਤੋ ਇਹ ਤਸਵੀਰ ਸੰਕਤਾ ਦੀ ਸ਼ਰਦਾ ਸੰਸਕਾਰ ਦੀ ਤਸਵੀਰ ਹੈ। ਘੰਟਿਆਂ ਬੱਧੀ ਇੰਤਜ਼ਾਰ ਕੀਤਾ ਜਾਂਦਾ ਬੇਰੀ ਦੇ ហេਠਾਂ। ਇੱਕਾ ਤੋਂ ਹਵਾ ਦੇ ਬੁੱਲਿਆਂ ਦੇ ਨਾਲ ਪੱਕਿਆ ਹੋਇਆ ਕੋਈ ਫਲ ਉਹਨਾਂ ਦੀ ਝੋਲੀ ਪਊਗਾ। ਔਰ ਫਲ ਇੱਕ-ਇੱਕ ਦੋ-ਦੋ ਕਰਕੇ ਡਿੱਗਦੇ ਨੇ। ਜਦ ਪੱਤੇ ਵੀ ਡਿੱਗਦੇ ਨੇ ਤਾਂ ਉਹਨਾਂ ਨੂੰ ਵੀ ਬڑے ਸ਼ਰਧਾ ਸਤਕਾਰ ਸਹਿਤ ਆਪਣੇ ਘਰਾਂ ਚ ਜਾ ਕੇ ਰੱਖਿਆ ਜਾਂਦਾ ਹੈ। ਹਾਂਜੀ ਹਾਂਜੀ। ਕਰਮਾਂ ਨਾਲ ਹੀ ਮਿਲਦਾ ਜੇ ਬਾਜੀ। ਜਿਹਦੇ ਕਰਮਾਂ ਚ ਹੋਏਗਾ ਉਹਨੂੰ ਹੀ ਮਿਲੇਗਾ। ਜਿੰਨੂੰ ਮਿਲ ਗਿਆ ਉਹਦੀ ਸਿਰੋਹਨ ਪ੍ਰਾਪਤ ਉਹਦੀ ਹਰ ਮੁਰਾਦ ਪੂਰੀ ਹੋ ਜਾਂਦੀ। ਬਾਕੀ ਆਪਣੀ ਸ਼ਰਧਾ ਹੁੰਦੀ ਆ। ਕਹਿੰਦੇ। ਸਵਾਸ਼ੇ ਤੁਹਾਡਾ ਵੀ। ਰਾਮਦਾਸ ਸਰੋਵਰ ਨਾਤੇ ਤੇ ਉਤਰੇ ਪਾਪ ਕਮਾਤੇ। ਇੱਥੇ ਦੁੱਖ ਤਕਲੀਫਾਂ ਦੂਰ ਹੁੰਦੀਆਂ ਨੇ ਬੇਰ ਸਾਹਿਬ ਦੁੱਖ ਭੰਜਨੀ ਬੇਰੀ ਦਾ ਜਿੰਨੂੰ ਬੇਰ ਮਿਲੇਗਾ ਉਹਦੇ ਸਾਰੇ ਸਰੀਰ ਦੇ ਕਸ਼ਟ ਕੱਟੇ ਜਾਣਗੇ। ਕੁਲਾਤਰ ਜਾਂਦੀ ਹੈ ਹਾਂ ਮਰਾਦਾ ਪੂਰੀ ਹੁੰਦੀ ਜਿਹਨੂੰ ਖਾਲ ਮਿਲਦੀ ਹਾਂਜੀ ਹਾਂਜੀ ਮੈਨੂੰ ਭਾਜੀ ਪਰਸੋ ਮਿਲਿਆ ਸੀਗਾ ਹਾਂ ਹਾਂਜੀ ਮੈਂ ਸੇਵਾ ਕਰਨ ਲੱਗੀ ਸੀਗੀ ਤੇ ਮੇਰੇ ਪੈਰਾਂ ਵਿੱਚ ਮਹਾਰਾਜ ਨੇ ਬੇਰ ਸੁਟਿਆ ਤੇ ਮੈਂ ਲੈ ਲਿਆ ਮਾਰੇ ਮਰਾਦਾ ਪੂਰੀਆਂ ਕਰਦਾ ਆ ਵਿਸ਼ਵਾਸ ਨਾ ਆਓ ਮਾਰੇ ਦੇ ਘਰ ਕੀ ਨਹੀਂ ਹੁੰਦਾ ਸਭ ਕੁਝ ਸਰਦਾ ਵਿਸ਼ਵਾਸ ਦੀ ਸਰਦਾਤ ਵਿਸ਼ਵਾਸ ਦੀ ਮਹਾਰਾਜ ਸਭ ਮਰਾਦਾ ਪੂਰੀਆਂ ਕਰਦੇ ਆਪਣਾ ਵਿਸ਼ਵਾਸ ਰੱਖੋ ਇਹ ਵੀ ਗੁਰੂ ਘਰ ਦਾ ਕਰਿਸ਼ਮਾ ਹੈ ਕਿ 500 ਸਾਲ ਤੋਂ ਵੱਧ ਪੁਰਾਣੀ ਬੇਰੀਆਂ ਅਜ ਵੀ ਹਾਂਜੀ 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 ਉਹ ਮੇਰੇ ਤੇ ਸੇਵਾ ਕਰਨੀ ਮੇਰੇ ਗਾੜੀ ਆਣ ਕੇ ਡੇਗਾ ਮਾਰੇ ਨੇ ਮੈਨੂੰ ਕਿਰਪਾ ਕਰ ਦਿੱਤੀ ਤੇ ਮੈਂ ਫੜ ਲਿਆ ਬਹੁਤ ਖੁਸ਼ੀ ਬਹੁਤ ਖੁਸ਼ੀ ਹੋਈ ਮਹਾਰਾਜ ਘਰ ਕੇ ਪਲਾ ਕਰੇ ਵਾਹਿਗੁਰੂ ਸੱਚੇ ਪਾਤਸ਼ਾਹ ਸਭ ਦੀਆਂ ਮਰਜ਼ਾ ਪੂਰੀਆਂ ਕਰੇ ਬਾਕੀ ਮਹਾਰਾਜ ਦੇ ਭਰੋਸੇ ਦੀ ਗੱਲ ਆ ਨਾ ਸਾਰਾ ਕੁਝ ਇੱਥੇ ਹੀ ਆ ਜੋ ਕੁਛ ਆ ਹਾਂ ਜੀ ਐਡੇ ਐਡੇ ਦੁੱਖ ਤੋੜਦਾ ਪਰਮਾਤਮਾ ਮੇਰਾ ਤੋੜਿਆ ਵਾ ਹਾਂ ਜੀ ਉਹ ਡਾਕਟਰਾਂ ਨੇ ਵੀ ਹੰਬੀ ਨਹੀਂ ਸੀ ਭਰੀਗੀ ਮੇਰੀ ਹਾਂ ਜੀ ਗੁਰੂ ਮਹਾਰਾਜ ਨੇ ਹਾਂ ਭੀ ਭਰੀ ਸੀ ਮੇਰੀ ਬਰ ਹੈਗਾ ਵਾ ਪਰਮਾਤਮਾ ਹਾਂ ਜੀ ਵਾਹਿਗੁਰੂ ਜੀ ਕਾਕਾ ਸਾਹਿਬ ਵਾਹਿਗੁਰੂ ਜੀ ਕੀ ਭਤੀ ਹਾਂ ਜੀ ਬੱਸ ਉਮੀਦਪੁਰ ਮੁੰਬਈ ਤੋਂ ਮੁੰਬਈ ਤੋਂ ਹਾਂਜੀ ਹੁਣ ਅਸੀਂ ਖੁਸ਼ ਬਣੇ ਹੋ ਕੀ ਮਿਲ ਗਿਆ ਤੁਹਾਨੂੰ ਬੇਰ ਮਿਲ ਗਿਆ ਘਰ ਵਾਲੇ ਕੋਲਿਆਂ ਹਾਂਜੀ ਘਰ ਵਾਲੇ ਕੋਲਿਆਂ ਅਸੀਂ ਬਲਾੜਾ ਉਹਨਾਂ ਨੂੰ ਬਲਾੜਾ ਹਾਂਜੀ ਕੁਝ ਪਾਟ ਕਰ ਰਹੇ ਹਾਂ ਹਾਂਜੀ ਫਲ ਮਿਲ ਗਿਆ ਕਿੰਨੀ ਦੇਰ ਪਹਿਲਾਂ ਚੁਣੀ ਪਈ ਅੱਧਾ ਘੰਟਾ ਅੱਛਾ ਹਾਂਜੀ ਬੜੀ ਖੁਸ਼ੀ ਫਲ ਬਹੁਤ ਖੁਸ਼ੀ ਹੋਈ ਹੈ ਸ਼ੁਕਰਾਨਾ ਵਾਹਿਗੁਰੂ ਜੀ ਦਾ ਤੋਂ ਸ਼ਰਦਾ ਸਤਕਾਰ ਦੀ ਤਸਵੀਰ ਹੈ ਵਾਹਿਗੁਰੂ ਓਰੇ ਤੁਹਾਨੂੰ ਗੁਰੂ ਰਾਮਦਾਸ ਦੀ ਅਪਾਰ ਬਖਸ਼ਿਸ਼ ਹੈ ਕਿ ਪੰਜ ਸਦੀਆਂ ਤੋਂ ਵੱਧ ਪੁਰਾਣੀਆਂ ਇਹ 베ਰੀਆਂ ਅੱਜ ਵੀ ਹਰੀਆ ਭਰੀਆਂ ਨੇ ਦੁੱਖਪੰਜਨੀ 베ਰੀ ਲਾਤੀ 베ਰ ਸਾਹਿਬ ਅਤੇ 베ਰ ਬਾਬਾ ਬੁੱਢਾ ਸਾਹਿਬ ਲੰਬੇ ਅਰਸੇ ਤੋਂ ਕੀਤੀ ਜਾ ਰਹੀ ਸਾਂਭ ਸੰਭਾਲ ਸਤਕਾ ਇਹ 베ਰੀਆਂ ਮੁਕੰਮਲ ਰੂਪ ਦੇ ਵਿੱਚ ਹਰੀਆ ਭਰੀਆਂ ਨੇ ਸੰਗਤਾ ਦੀ ਥਾ ਸ਼ਰਧਾ ਸਤਕਾਰ ਦਾ ਪਾਤਰ ਨੇ ਇਰੇ ਗੁਰੂ ਘਰ ਦੀ ਬਖਸ਼ਿਸ਼ ਹੈ ਕਿ 500 ਸਾਲ ਤੋਂ ਬਾਅਦ ਦੀਆਂ ਪ੍ਰਾਣੀਆਂ ਇਹਨਾਂ ਬੇਰੀਆਂ ਤੇ ਅੱਜ ਵੀ ਫਲ ਲੱਗ ਰਹੇ ਨੇ ਔਰ ਇਹ ਫਲ ਸੰਗਤਾਂ ਦੀ ਇਥਾ ਸ਼ਰਧਾ ਤੇ ਸਤਕਾਰ ਦਾ ਪਾਤਰ ਨੇ ਇਹਨਾਂ ਫਲਾਂ ਨੂੰ ਗ੍ਰਹਿਣ ਕਰਨ ਦੇ ਲਈ ਆਪਣੇ ਪੱਲੇ ਆਪਣੀ ਝੋਲੀ ਪਾਉਣ ਦੇ ਲਈ ਸੰਗਤਾਂ ਘੰਟਿਆਂ ਬੱਧੀ ਇੰਤਜ਼ਾਰ ਕਰਦੀਆਂ ਨੇ ਜੇਕਰ ਫਲ ਕਿਸੇ ਦੇ ਕੋਲ ਆਂਦਾ ਡਿੱਗਦਾ ਹੈ ਜਾਂ ਝੋਲੀ ਪੈਂਦਾ ਹੈ ਤਾਂ ਉਹ ਆਪਣੇ ਆਪ ਨੂੰ ਬੇਹਤ ਖੁਸ਼ਕਿਸਮਤ ਕਰਮਾ ਵਾਲਾ ਮੰਨਦਾ ਹੈ ਕਿ ਗੁਰੂ ਸਾਹਿਬ ਦੇ ਚਰਨਾਚੋ ਉਨਾਂ ਦੀ ਅਰਦਾਸ ਜੋਦੜੀ ਪ੍ਰਵਾਨ ਹੋ ਗਈ ਹੈ ਉਹਨਾਂ ਦੀ ਸਾਰੀਆਂ ਮਰਜ਼ਾਾਂ ਪੂਰੀਆਂ ਹੋਈਆਂ ਨੇ ਤੋ ਇਹ 베ਰੀਆਂ ਸ਼ਰਧਾ ਤੇ ਵਿਸ਼ਵਾਸ ਦਾ ਪ੍ਰਤੀਕ ਹਨ ਕੈਮਰਾ ਬਸਰ ਉਤਾਰ ਸਿੰਘ ਦੇ ਨਾਲ ਮਨਿੰਦਰ ਸਿੰਘ ਬੋਂਗਾ ਪੀਟੀਸੀ ਨਿਊਜ਼ ਅੰਮ੍ਰਿਤਸਰ